ਪਾਸੇ ਪੰਜਾਹ ਪੰਜਾਹ ਡੀ ਆ ਗਿਆ ਚੋਬਰੋ, ਕਹਿੰਦੇ ਪਾੜਦਾ ਆਉਂਦਾ ਸੀ ਇਧਰੋਂ। ਕਰੋ ਚੈੱਕ ਇਧਰ ਝੰਡਾ, ਝੰਡੇ ਵਾਲਾ ਬਾਈ ਕਹਿੰਦੇ ਫਿੱਟ ਹੀ ਕਰੀ ਜਾਂਦਾ, ਕਹਿੰਦਾ ਖੜਾ ਲਾ। ਤੇ ਕਹਿੰਦੇ ਇਹਨੇ ਗੱਲਾਂ ਕਰਾਉਣੀਆਂ ਹਲਵਾਰੇ ਵਾਲਿਆਂ ਦਾ ਮਿੱਤਰੋ, ਵੀਹ ਕਲੱਬ ਵਾਲਿਆਂ ਦਾ ਟਰੈਕਟਰ ਇਹ। ਖੜ ਜਾ ਆ ਇੰਨਾ ਬੈਰਿੰਗਾਂ ਚੜ੍ਹਦੀਆਂ ਖੜ ਕੇ ਟਰੈਕਟਰ ਦੇ ਮਿੱਤਰੋ। ਬਾਅਦ ਚੈੱਕ ਕਰੋ ਟਰੈਕਟਰ ਦੀ ਪਹਿਲਾਂ ਤਾਂ। ਹਲਵਾਰਾ ਫੀਏਟ ਕਲੱਬ ਵਾਲਿਆਂ ਦਾ ਟਰੈਕਟਰ ਆ ਮਿੱਤਰੋ, ਸਾਊਂਡ ਚੈੱਕ ਕਰੋ ਟਰੈਕਟਰ ਦਾ ਪਹਿਲਾਂ। ਕਿਆ ਬਾਤ ਆ ਮਿੱਤਰੋ, ਕਹਿੰਦੇ ਪਾੜਦਾ ਜਾਂਦਾ, ਕੋਲ ਦਾ ਖੜਿਆ ਨਹੀਂ ਜਾਂਦਾ ਟਰੈਕਟਰ ਦੇ। ਲੋਕ ਕਹਿੰਦੇ ਇਧਰਲੇ ਪਾਸੇ ਦੇਖੋ, ਕੰਨਾਂ ਤੇ ਹੱਥ ਧਰੀ ਬੈਠੇ ਜਿੱਥੋਂ ਲੰਘਦਾ, ਗੱਲਾਂ ਕਰਾ ਦੀਆਂ ਕਹਿੰਦੇ ਟਰੈਕਟਰ ਨੇ ਮਿੱਤਰੋ, ਜਹਾਜ਼ ਵਾਂਗੂ ਜਾਂਦਾ। ਪੰਜਾਹ ਪੰਜਾਹ ਡੀ ਆ ਜੀ ਇਹ ਹਲਵਾਰਾ ਫੀਏਟ ਕਲੱਬ ਵਾਲਿਆਂ ਦਾ। ਇਹ ਫੀਏਟ ਕਲੱਬ ਵਾਲੇ ਕਹਿੰਦੇ ਮਿੱਤਰੋ ਜਾਣੇ ਜਾਂਦੇ ਆ ਤਵੀਆਂ ਮੁਕਾਬਲੇ 'ਚ। ਇਹ ਹਟਾਊ ਦੇ ਨੂੰ ਅੱਜ ਬੈਰੀ। ਹਾਏ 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 ਹਾਏ, ਚੋਬਰ ਕਹਿੰਦੇ ਪੱਟ ਪੱਟ ਗੇਅਰ ਲਾਈ ਜਾਂਦਾ, ਪੱਟ ਪੱਟ ਗੇਅਰ ਲਾਈ ਜਾਂਦਾ। ਪਹਿਲੇ ਗੇੜੇ ਤੇ ਕਹਿੰਦੇ ਦੂਜੇ ਗੇੜੇ ਵਾਂਗੂ ਜਾਂਦਾ ਟਰੈਕਟਰ। ਤੇ ਜਿਵੇਂ ਕਹਿੰਦੇ ਮਿੱਤਰੋ ਫੀਏਟ ਕਲੱਬ ਵਾਲਿਆਂ ਦਾ ਨਾਂ ਨਾ, ਟਰੈਕਟਰ ਵੀ ਇਹਨਾਂ ਦਾ ਉਵੇਂ ਹੀ ਚੱਲਦਾ।
ਸੁਰਾਲ ਆ ਗਿਆ, ਸੁਰਾਲ ਆ ਗਿਆ।
ਤੇ ਪਹਿਲਾ ਚੱਕਰ ਆ ਜਿਹੜਾ ਟਰੈਕਟਰ ਦਾ ਮਿੱਤਰੋ ਕਹਿੰਦੇ ਪੂਰਾ ਹੋਣ ਵਾਲਾ ਹੀ ਆ। ਹੋ ਆ ਗਈ ਮਿੱਤਰੋ ਲਾਈਨ, ਤੇ ਆਹ ਹੋ ਗਿਆ ਪਹਿਲਾ ਚੱਕਰ ਪੂਰਾ। ਤੋਂ ਪੰਜਾਹ ਪੰਜਾਹ ਡੀ ਨਾਲ ਨਹੀਂ ਭੱਜਣ ਦਿੰਦਾ, ਇਹਦਾ ਖੜਨਾ ਹੀ ਪੈ ਗਿਆ ਮੈਨੂੰ ਤਾਂ। ਤੇ ਇੱਥੇ ਆਓ ਇੱਧਰ ਵੀ ਕਹਿੰਦੇ ਲਾਈਨ ਤੇ ਸਾਰੇ ਬਾਈ ਹੋ ਗਏ ਫਿੱਟ ਜਮਾ। ਤੇ ਬਾਈ ਦਾ ਕਹਿੰਦਾ ਜਹਾਜ਼ ਹੀ ਬਣਾਈ ਆਉਂਦਾ ਟਰੈਕਟਰ ਨੇ ਮਿੱਤਰੋ, ਕਹਿੰਦੇ ਰਿਕਾਰਡ ਤੋੜੂ ਟਰੈਕਟਰ ਇਹ ਪੰਜਾਹ ਪੰਜਾਹ ਡੀ ਮਿੱਤਰੋ, ਕਹਿੰਦੇ ਪਹੁੰਚਣ ਵਾਲਾ ਤੇ ਇੱਥੇ ਹੋ ਜੂ ਕੰਮ ਮਿੱਤਰੋ ਜਮਾ। ਤੇ ਆ ਆ ਗਿਆ, ਏ ਆ ਹੋ ਗਿਆ ਕੰਮ, ਆ ਹੋ ਗਿਆ ਕੰਮ। ਦੇਖੀ ਸੱਜਣਾ ਅਗਲਾ ਗੇੜਾ। ਹਾਏ ਹਾਏ, ਚੋਬਰ ਨੇ ਹੋਰ ਹੀ ਪਾਸੇ ਦੀ ਟਪਾ ਦੀ ਟਰਾਲੀ। ਕਿੰਨੇ ਟਾਈਮ 'ਚ ਕਰਤਾ ਯਾਰ ਗੇੜਾ ਪੂਰਾ? ਕਿੰਨੇ ਟਾਈਮ ਚ ਲਾਤਾ? ਦੋ ਮਿੰਟ ਤੇ ਵੀਹ ਸਕਿੰਟ ਦੇ ਵਿੱਚ ਮਿੱਤਰੋ ਚੱਕਰ ਲਾਤਾ ਟਰੈਕਟਰ ਨੇ।